ਇੱਕ ਲੜਕੀ ਦੀ ਜਿਹੜੀ ਵੀਡੀਓ ਹੈ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਜਿਹੜੀਆਂ ਅਸ਼ਲੀਲ ਜਿਹੜੀਆਂ ਤਸਵੀਰਾਂ ਨੇ ਉਹਦੇ ਵਿੱਚ ਵਾਇਰਲ ਹੋਈਆਂ। ਇਹ ਜਿਹੜੀ ਲੜਕੀ ਹੈਗੀ ਸੀ, ਇਹਦੇ ਵੱਲੋਂ ਇੱਕ ਕੰਪਲੇਂਟ ਸਾਡੇ ਕੋਲ ਦਾਇਰ ਕੀਤੀ ਗਈ ਸੀ, ਜਿਸ ਦੀ ਪੜਤਾਲ ਵਾਸਤੇ ਸਾਡੇ ਜਿਹੜੀ ਡਿਊਟੀ ਲਗਾਈ ਗਈ, ਸਾਡੇ ਐਸਪੀ ਮਨਜੀਤ ਕੌਰ ਜਿਹੜੇ ਮੇਰੇ ਨਾਲ ਬੈਠੇ ਹਨ, ਐਸਪੀ ਪੀਬੀਆਈ, ਇਹਨਾਂ ਦੀ ਡਿਊਟੀ ਲਾਈ ਸੀ ਕਿ ਇਹਦੀ ਜਿਹੜੀ ਹੈਗੀ ਆ ਪੜਤਾਲ ਕੀਤੀ ਜਾਵੇ, ਕਿਉਂਕਿ ਜਿਹੜੀ ਲੜਕੀ ਵੱਲੋਂ ਦਰਖਾਸਤ ਦੇ ਵਿੱਚ ਆਪਣਾ ਵਕੂਆ ਦੱਸਿਆ ਸੀ, ਵਕੂਆ 2024 ਦਾ ਸੀ, ਜਿਹੜਾ ਕਿ ਕਰੀਬ ਸਾਲ ਪੁਰਾਣਾ ਸੀ। ਇੱਕ ਸਾਲ ਪੁਰਾਣਾ ਵਕੂਆ ਹੋਣ ਕਰਕੇ ਉਹਦੀ ਜਿਹੜੀ ਹੈਗੀ ਹੈ ਪੜਤਾਲ ਜਿਹੜੀ ਕੀਤੀ ਗਈ ਤੇ ਪੜਤਾਲ ਦੇ ਵਿੱਚ ਜਿਹੜਾ ਹੈਗਾ ਜੋ ਅਸੀਂ ਪਾਇਆ ਗਿਆ ਕਿ ਉਹਦੇ ਵਿੱਚ ਜਿਹੜੀ ਲੜਕੀ ਹੈ, ਉਹਦਾ ਜਦੋਂ ਸਾਲ ਕੁ ਪਹਿਲਾਂ ਇੱਕ ਲੜਕਾ ਜਿਹੜਾ ਹੈਗਾ ਸੀ ਉਹਦੇ ਨਾਲ ਅਭੀ ਜਿਹੜਾ ਪ੍ਰਭਜੀਤ ਲੜਕਾ ਸੀ, ਉਹਦੇ ਨਾਲ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਜਾਣ ਪਹਿਚਾਣ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਭਜੀਤ ਉਹ ਆਪਣੇ ਇੱਕ ਉਸਦੇ ਦੋਸਤ ਸੀ ਇੱਕ ਮੁੰਡਾ, ਉਹਦੇ ਨਾਲ ਉਹਦੀ ਜਾਣ ਪਛਾਣ ਜਿਹੜੀ ਹੈਗੀ ਹੈ ਅੱਗੇ ਕਰਵਾਉਂਦਾ ਹੈਗਾ। ਦੋਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਮੇਲ ਜੋਲ ਜਿਹੜਾ ਹੋ ਜਾਂਦਾ ਹੈ, ਤਾਂ ਜਿਹੜੀ ਪ੍ਰਭਜੀਤ ਤੇ ਜਿਹੜਾ ਇਹ ਲੜਕੀ ਹੈਗੀ ਸੀ, ਇਹਨਾਂ ਦੇ ਆਪਸ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ, ਮਾਪਿਆਂ ਦੀ ਸਹਿਮਤੀ ਦੇ ਨਾਲ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਰਿਸ਼ਤਾ ਜਿਹੜਾ ਹੈਗਾ ਫਿਕਸ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜੇ ਹੈਗਾ ਇਹ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹਿੰਦੇ। ਹਰੇਕ ਫੰਕਸ਼ਨ ਦੇ ਉੱਪਰ ਇਹ ਇੱਕ ਦੂਜੇ ਫੰਕਸ਼ਨ ਦੇ ਵਿੱਚ ਵੀ ਜਾਂਦੇ ਸੀ, ਇਹਨਾਂ ਦੇ ਪਰਿਵਾਰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਵਿਚਰਦੇ ਸੀ। ਪਰੰਤੂ ਲੜਕੀ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਜਿਹੜਾ ਪ੍ਰਭਜੀਤ ਲੜਕਾ ਸੀ, ਉਸਨੇ ਉਸ ਦੇ ਨਾਲ ਉਸ ਦੀ ਮਰਜ਼ੀ ਤੋਂ ਬਿਨਾਂ ਸਰੀਰਕ ਸੰਬੰਧ ਬਣਾਏ ਐਂਡ।